ਮਨਦੀਪ ਸਿੰਘ ਜਲੰਧਰ।
ਨੌਜਵਾਨੋ, ਬਜ਼ੁਰਗੋ, ਬੀਬੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ, ਵੰਗਾਰ ਪਾ ਰਿਹਾ ਵੀ ਜਿਹੜਾ ਝੂਠਾ ਪਰਚਾ ਪਾਇਆ, ਇਹ ਲੋਕਾਂ ਨੇ ਦੱਸਤਾ ਵੀ ਕਿਵੇਂ ਪਰਚੇ ਕੈਂਸਲ ਹੁੰਦੇ ਨੇ। ਲੋਕੋ, ਆਪਾਂ ਨੇ ਵੀ ਇਹਨਾਂ ਨੂੰ ਵੱਧ ਤਾਕਤ ਦੇਤੀ। ਅਸੀਂ ਬਾਈ ਲੱਖੇ ਸਿਧਾਣੇ ਦੇ ਜਦੋਂ ਪ੍ਰਚਾਰ ਕਰਦੇ ਸੀ ਬਾਈ ਦੇ ਵੀ ਮੋੜ ਤੋਂ ਬਾਈ ਲੱਖਾ ਸਿਧਾਣਾ MLA ਬਣਾ ਦਿਓ, ਬਾਈ ਉੱਥੋਂ MLA ਕਿਹੜਾ ਬਣਾਇਆ? ਮਾਈਸਰਖਾਨੇ ਵਾਲਾ ਇੱਕ, ਜਿਹੜਾ ਆਪਦੇ ਡਰਾਈਵਰਾਂ ਤੋਂ ਚਪੇੜੇ ਖਾਈ ਜਾਂਦਾ। ਯਾਰ, ਇਹੋ ਜਿਹੇ ਤਾਂ ਆਪਾਂ ਨੇ MLA ਬਣਾਤੇ। ਬਾਈ ਲੱਖੇ ਦੇ ਨਾਲ ਖੜੇ ਆ, ਬਾਈ ਭਾਨੇ ਦੇ ਨਾਲ ਖੜੇ ਆ। ਸੋ ਵੀਰੋ, ਡਟ ਕੇ ਜਦੋਂ ਕਿਸੇ ਵੀ ਨਾਲ ਜ਼ੁਲਮ, ਕਿਸੇ ਨਾਲ ਧੱਕਾ ਆਈ, ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਵਾਸੀਓ, ਆਈ ਤੁਸੀਂ ਅੜ ਕੇ ਖੜ ਜਾਣਾ, ਆਈ ਤੁਸੀਂ ਪੰਜਾਬ ਦੇ ਹਰੇਕ ਨੌਜਵਾਨ ਨਾਲ ਸਾਥ ਦੇਣਾ। ਕਦੇ ਲੱਖੇ ਬਾਈ ਦੇ ਪਰਚਾ ਹੁੰਦਾ ਸੀ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨੋਂ ਆ ਕੇ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਸਿੰਘ ਜਲੰਧਰ।
ਨੌਜਵਾਨੋ, ਬਜ਼ੁਰਗੋ, ਬੀਬੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ, ਵੰਗਾਰ ਪਾ ਰਿਹਾ ਵੀ ਜਿਹੜਾ ਝੂਠਾ ਪਰਚਾ ਪਾਇਆ, ਇਹ ਲੋਕਾਂ ਨੇ ਦੱਸਤਾ ਵੀ ਕਿਵੇਂ ਪਰਚੇ ਕੈਂਸਲ ਹੁੰਦੇ ਨੇ। ਲੋਕੋ, ਆਪਾਂ ਨੇ ਵੀ ਇਹਨਾਂ ਨੂੰ ਵੱਧ ਤਾਕਤ ਦੇਤੀ। ਅਸੀਂ ਬਾਈ ਲੱਖੇ ਸਿਧਾਣੇ ਦੇ ਜਦੋਂ ਪ੍ਰਚਾਰ ਕਰਦੇ ਸੀ ਬਾਈ ਦੇ ਵੀ ਮੋੜ ਤੋਂ ਬਾਈ ਲੱਖਾ ਸਿਧਾਣਾ MLA ਬਣਾ ਦਿਓ, ਬਾਈ ਉੱਥੋਂ MLA ਕਿਹੜਾ ਬਣਾਇਆ? ਮਾਈਸਰਖਾਨੇ ਵਾਲਾ ਇੱਕ, ਜਿਹੜਾ ਆਪਦੇ ਡਰਾਈਵਰਾਂ ਤੋਂ ਚਪੇੜੇ ਖਾਈ ਜਾਂਦਾ। ਯਾਰ, ਇਹੋ ਜਿਹੇ ਤਾਂ ਆਪਾਂ ਨੇ MLA ਬਣਾਤੇ। ਬਾਈ ਲੱਖੇ ਦੇ ਨਾਲ ਖੜੇ ਆ, ਬਾਈ ਭਾਨੇ ਦੇ ਨਾਲ ਖੜੇ ਆ। ਸੋ ਵੀਰੋ, ਡਟ ਕੇ ਜਦੋਂ ਕਿਸੇ ਵੀ ਨਾਲ ਜ਼ੁਲਮ, ਕਿਸੇ ਨਾਲ ਧੱਕਾ ਆਈ, ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਵਾਸੀਓ, ਆਈ ਤੁਸੀਂ ਅੜ ਕੇ ਖੜ ਜਾਣਾ, ਆਈ ਤੁਸੀਂ ਪੰਜਾਬ ਦੇ ਹਰੇਕ ਨੌਜਵਾਨ ਨਾਲ ਸਾਥ ਦੇਣਾ। ਕਦੇ ਲੱਖੇ ਬਾਈ ਦੇ ਪਰਚਾ ਹੁੰਦਾ ਸੀ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨੋਂ ਆ ਕੇ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਸਿੰਘ ਜਲੰਧਰ।
ਨੌਜਵਾਨੋ, ਬਜ਼ੁਰਗੋ, ਬੀਬੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ, ਵੰਗਾਰ ਪਾ ਰਿਹਾ ਵੀ ਜਿਹੜਾ ਝੂਠਾ ਪਰਚਾ ਪਾਇਆ, ਇਹ ਲੋਕਾਂ ਨੇ ਦੱਸਤਾ ਵੀ ਕਿਵੇਂ ਪਰਚੇ ਕੈਂਸਲ ਹੁੰਦੇ ਨੇ। ਲੋਕੋ, ਆਪਾਂ ਨੇ ਵੀ ਇਹਨਾਂ ਨੂੰ ਵੱਧ ਤਾਕਤ ਦੇਤੀ। ਅਸੀਂ ਬਾਈ ਲੱਖੇ ਸਿਧਾਣੇ ਦੇ ਜਦੋਂ ਪ੍ਰਚਾਰ ਕਰਦੇ ਸੀ ਬਾਈ ਦੇ ਵੀ ਮੋੜ ਤੋਂ ਬਾਈ ਲੱਖਾ ਸਿਧਾਣਾ MLA ਬਣਾ ਦਿਓ, ਬਾਈ ਉੱਥੋਂ MLA ਕਿਹੜਾ ਬਣਾਇਆ? ਮਾਈਸਰਖਾਨੇ ਵਾਲਾ ਇੱਕ, ਜਿਹੜਾ ਆਪਦੇ ਡਰਾਈਵਰਾਂ ਤੋਂ ਚਪੇੜੇ ਖਾਈ ਜਾਂਦਾ। ਯਾਰ, ਇਹੋ ਜਿਹੇ ਤਾਂ ਆਪਾਂ ਨੇ MLA ਬਣਾਤੇ।
ਬਾਈ ਲੱਖੇ ਦੇ ਨਾਲ ਖੜੇ ਆ, ਬਾਈ ਭਾਨੇ ਦੇ ਨਾਲ ਖੜੇ ਆ। ਸੋ ਵੀਰੋ, ਡਟ ਕੇ ਜਦੋਂ ਕਿਸੇ ਵੀ ਨਾਲ ਜ਼ੁਲਮ, ਕਿਸੇ ਨਾਲ ਧੱਕਾ, ਆਈ ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਵਾਸੀਓ, ਆਈ ਤੁਸੀਂ ਅੜ ਕੇ ਖੜ ਜਾਣਾ, ਆਈ ਤੁਸੀਂ ਪੰਜਾਬ ਦੇ ਹਰੇਕ ਨੌਜਵਾਨ ਨਾਲ ਸਾਥ ਦੇਣਾ। ਕਦੇ ਲੱਖੇ ਬਾਈ ਦੇ ਪਰਚਾ ਹੁੰਦਾ ਸੀ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨੋਂ ਆ ਕੇ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਸਿੰਘ ਜਲੰਧਰ।
ਨੌਜਵਾਨੋ, ਬਜ਼ੁਰਗੋ, ਬੀਬੀਓ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ, ਵੰਗਾਰ ਪਾ ਰਿਹਾ ਵੀ ਜਿਹੜਾ ਝੂਠਾ ਪਰਚਾ ਪਾਇਆ, ਇਹ ਲੋਕਾਂ ਨੇ ਦੱਸਤਾ ਵੀ ਕਿਵੇਂ ਪਰਚੇ ਕੈਂਸਲ ਹੁੰਦੇ ਨੇ। ਲੋਕੋ, ਆਪਾਂ ਨੇ ਵੀ ਇਹਨਾਂ ਨੂੰ ਵੱਧ ਤਾਕਤ ਦੇਤੀ। ਅਸੀਂ ਬਾਈ ਲੱਖੇ ਸਿਧਾਣੇ ਦੇ ਜਦੋਂ ਪ੍ਰਚਾਰ ਕਰਦੇ ਸੀ ਬਾਈ ਦੇ ਵੀ ਮੋੜ ਤੋਂ ਬਾਈ ਲੱਖਾ ਸਿਧਾਣਾ MLA ਬਣਾ ਦਿਓ, ਬਾਈ ਉੱਥੋਂ MLA ਕਿਹੜਾ ਬਣਾਇਆ? ਮਾਈਸਰਖਾਨੇ ਵਾਲਾ ਇੱਕ, ਜਿਹੜਾ ਆਪਦੇ ਡਰਾਈਵਰਾਂ ਤੋਂ ਚਪੇੜੇ ਖਾਈ ਜਾਂਦਾ। ਯਾਰ, ਇਹੋ ਜਿਹੇ ਤਾਂ ਆਪਾਂ ਨੇ MLA ਬਣਾਤੇ। ਬਾਈ ਲੱਖੇ ਦੇ ਨਾਲ ਖੜੇ ਆ, ਬਾਈ ਭਾਨੇ ਦੇ ਨਾਲ ਖੜੇ ਆ। ਸੋ ਵੀਰੋ, ਡਟ ਕੇ ਜਦੋਂ ਕਿਸੇ ਵੀ ਨਾਲ ਜ਼ੁਲਮ, ਕਿਸੇ ਨਾਲ ਧੱਕਾ, ਆਈ ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਵਾਸੀਓ, ਆਈ ਤੁਸੀਂ ਅੜ ਕੇ ਖੜ ਜਾਣਾ, ਆਈ ਤੁਸੀਂ ਪੰਜਾਬ ਦੇ ਹਰੇਕ ਨੌਜਵਾਨ ਨਾਲ ਸਾਥ ਦੇਣਾ। ਕਦੇ ਲੱਖੇ ਬਾਈ ਦੇ ਪਰਚਾ ਹੁੰਦਾ ਸੀ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨੋਂ ਆ ਕੇ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਸਿੰਘ ਜਲੰਧਰ।
ਨੌਜਵਾਨੋ, ਬਜ਼ੁਰਗੋ, ਬੀਬੀਓ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ, ਵੰਗਾਰ ਪਾ ਰਿਹਾ ਵੀ ਜਿਹੜਾ ਝੂਠਾ ਪਰਚਾ ਪਾਇਆ, ਇਹ ਲੋਕਾਂ ਨੇ ਦੱਸਤਾ ਵੀ ਕਿਵੇਂ ਪਰਚੇ ਕੈਂਸਲ ਹੁੰਦੇ ਨੇ। ਲੋਕੋ, ਆਪਾਂ ਨੇ ਵੀ ਇਹਨਾਂ ਨੂੰ ਵੱਧ ਤਾਕਤ ਦੇਤੀ। ਅਸੀਂ ਬਾਈ ਲੱਖੇ ਸਿਧਾਣੇ ਦੇ ਜਦੋਂ ਪ੍ਰਚਾਰ ਕਰਦੇ ਸੀ ਬਾਈ ਦੇ ਵੀ ਮੋੜ ਤੋਂ ਬਾਈ ਲੱਖਾ ਸਿਧਾਣਾ MLA ਬਣਾ ਦਿਓ, ਬਾਈ ਉੱਥੋਂ MLA ਕਿਹੜਾ ਬਣਾਇਆ? ਮਾਈਸਰਖਾਨੇ ਵਾਲਾ ਇੱਕ, ਜਿਹੜਾ ਆਪਦੇ ਡਰਾਈਵਰਾਂ ਤੋਂ ਚਪੇੜੇ ਖਾਈ ਜਾਂਦਾ। ਯਾਰ, ਇਹੋ ਜਿਹੇ ਤਾਂ ਆਪਾਂ ਨੇ MLA ਬਣਾਤੇ। ਬਾਈ ਲੱਖੇ ਦੇ ਨਾਲ ਖੜੇ ਆ, ਬਾਈ ਭਾਨੇ ਦੇ ਨਾਲ ਖੜੇ ਆ। ਸੋ ਵੀਰੋ, ਡਟ ਕੇ ਜਦੋਂ ਕਿਸੇ ਵੀ ਨਾਲ ਜ਼ੁਲਮ, ਕਿਸੇ ਨਾਲ ਧੱਕਾ, ਆਈ ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਵਾਸੀਓ, ਆਈ ਤੁਸੀਂ ਅੜ ਕੇ ਖੜ ਜਾਣਾ, ਆਈ ਤੁਸੀਂ ਪੰਜਾਬ ਦੇ ਹਰੇਕ ਨੌਜਵਾਨ ਨਾਲ ਸਾਥ ਦੇਣਾ। ਕਦੇ ਲੱਖੇ ਬਾਈ ਦੇ ਪਰਚਾ ਹੁੰਦਾ ਸੀ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨੋਂ ਆ ਕੇ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਸਿੰਘ ਜਲੰਧਰ।
ਨੌਜਵਾਨੋ, ਬਜ਼ੁਰਗੋ, ਬੀਬੀਓ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ, ਵੰਗਾਰ ਪਾ ਰਿਹਾ ਵੀ ਜਿਹੜਾ ਝੂਠਾ ਪਰਚਾ ਪਾਇਆ, ਇਹ ਲੋਕਾਂ ਨੇ ਦੱਸਤਾ ਵੀ ਕਿਵੇਂ ਪਰਚੇ ਕੈਂਸਲ ਹੁੰਦੇ ਨੇ। ਲੋਕੋ, ਆਪਾਂ ਨੇ ਵੀ ਇਹਨਾਂ ਨੂੰ ਵੱਧ ਤਾਕਤ ਦੇਤੀ। ਅਸੀਂ ਬਾਈ ਲੱਖੇ ਸਿਧਾਣੇ ਦੇ ਜਦੋਂ ਪ੍ਰਚਾਰ ਕਰਦੇ ਸੀ ਬਾਈ ਦੇ ਵੀ ਮੋੜ ਤੋਂ ਬਾਈ ਲੱਖਾ ਸਿਧਾਣਾ MLA ਬਣਾ ਦਿਓ, ਬਾਈ ਉੱਥੋਂ MLA ਕਿਹੜਾ ਬਣਾਇਆ? ਮਾਈਸਰਖਾਨੇ ਵਾਲਾ ਇੱਕ, ਜਿਹੜਾ ਆਪਦੇ ਡਰਾਈਵਰਾਂ ਤੋਂ ਚਪੇੜੇ ਖਾਈ ਜਾਂਦਾ। ਯਾਰ, ਇਹੋ ਜਿਹੇ ਤਾਂ ਆਪਾਂ ਨੇ MLA ਬਣਾਤੇ। ਬਾਈ ਲੱਖੇ ਦੇ ਨਾਲ ਖੜੇ ਆ, ਬਾਈ ਭਾਨੇ ਦੇ ਨਾਲ ਖੜੇ ਆ। ਸੋ ਵੀਰੋ, ਡਟ ਕੇ ਜਦੋਂ ਕਿਸੇ ਵੀ ਨਾਲ ਜ਼ੁਲਮ, ਕਿਸੇ ਨਾਲ ਧੱਕਾ ਆਈ, ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਵਾਸੀਓ, ਆਈ ਤੁਸੀਂ ਅੜ ਕੇ ਖੜ ਜਾਣਾ, ਆਈ ਤੁਸੀਂ ਪੰਜਾਬ ਦੇ ਹਰੇਕ ਨੌਜਵਾਨ ਨਾਲ ਸਾਥ ਦੇਣਾ। ਕਦੇ ਲੱਖੇ ਬਾਈ ਦੇ ਪਰਚਾ ਹੁੰਦਾ ਸੀ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨੋਂ ਆ ਕੇ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਸਿੰਘ ਜਲੰਧਰ।
ਨੌਜਵਾਨੋ, ਬਜ਼ੁਰਗੋ, ਬੀਬੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ, ਵੰਗਾਰ ਪਾ ਰਿਹਾ ਵੀ ਜਿਹੜਾ ਝੂਠਾ ਪਰਚਾ ਪਾਇਆ, ਇਹ ਲੋਕਾਂ ਨੇ ਦੱਸਤਾ ਵੀ ਕਿਵੇਂ ਪਰਚੇ ਕੈਂਸਲ ਹੁੰਦੇ ਨੇ। ਲੋਕੋ, ਆਪਾਂ ਨੇ ਵੀ ਇਹਨਾਂ ਨੂੰ ਵੱਧ ਤਾਕਤ ਦੇਤੀ। ਅਸੀਂ ਬਾਈ ਲੱਖੇ ਸਿਧਾਣੇ ਦੇ ਜਦੋਂ ਪ੍ਰਚਾਰ ਕਰਦੇ ਸੀ ਬਾਈ ਦੇ ਵੀ ਮੋੜ ਤੋਂ ਬਾਈ ਲੱਖਾ ਸਿਧਾਣਾ MLA ਬਣਾ ਦਿਓ, ਬਾਈ ਉੱਥੋਂ MLA ਕਿਹੜਾ ਬਣਾਇਆ? ਮਾਈਸਰਖਾਨੇ ਵਾਲਾ ਇੱਕ, ਜਿਹੜਾ ਆਪਦੇ ਡਰਾਈਵਰਾਂ ਤੋਂ ਚਪੇੜੇ ਖਾਈ ਜਾਂਦਾ। ਯਾਰ, ਇਹੋ ਜਿਹੇ ਤਾਂ ਆਪਾਂ ਨੇ MLA ਬਣਾਤੇ।